ਗੁਰੂ ਪਿਆਰੀ ਸਾਧ ਸੰਗਤ ਜੀ, ਗੋਇੰਦਵਾਲ ਸਾਹਿਬ ਤੋਂ ਤਿੰਨ ਕੋਹ ਦੂਰ ਪਿੰਡ ਤਲਵੰਡੀ ਦੇ ਰਹਿਣ ਵਾਲਾ ਇੱਕ ਲੰਗੜਾ ਖੱਤਰੀ ਸਿੱਖ ਗੁਰੂ ਜੀ ਦੇ ਛਕਣ ਵਾਸਤੇ ਬੜੀ ਸ਼ਰਧਾ ਨਾਲ ਰੋਜ਼ ਹੀ ਦਹੀਂ ਲਿਆਂਦਾ ਹੁੰਦਾ ਸੀ। ਇੱਕ ਦਿਨ ਉਸਦੇ ਪਿੰਡ ਦੇ ਚੌਧਰੀ ਨੇ ਰਸਤੇ ਵਿੱਚ ਉਸਦੀ ਲੱਕੜ ਦੀ ਘੋੜੀ ਖੋਹ ਲਈ ਅਤੇ ਹਾਸੇ ਨਾਲ ਕਿਹਾ ਕਿ ਜਿਸ ਗੁਰੂ ਵਾਸਤੇ ਤੂੰ ਰੋਜ਼ ਹੀ ਇੰਨਾ ਔਖਾ ਹੋ ਕੇ ਦਹੀਂ ਲਿਜਾਂਦਾ ਹੈ, ਉਹ ਤੇਰੀ ਲੱਤ ਕਿਉਂ ਨਹੀਂ ਠੀਕ ਕਰ ਦਿੰਦੇ? ਉਸਨੇ ਕਿਹਾ, ਗੁਰੂ ਜੀ ਬੇਪਰਵਾਹ ਹਨ, ਜੇ ਚਾਹਣ ਤਾਂ ਇੱਕ ਛਿਨ ਵਿੱਚ ਸਭ ਕੁਝ ਕਰ ਦਿੰਦੇ ਹਨ ਅਤੇ ਜੇ ਨਾ ਚਾਹਣ ਤਾਂ ਫਿਰ ਕੁਝ ਵੀ ਨਹੀਂ ਕਰਦੇ। ਉਹਨਾਂ ਦੀ ਆਪਣੀ ਮਰਜ਼ੀ ਹੈ ਮੇਰੀ ਲੱਤ ਠੀਕ ਕਰ ਦੇਣ ਜਾਂ ਨਾ, ਮੈਂ ਆਪ ਉਹਨਾਂ ਨੂੰ ਕੁਝ ਨਹੀਂ ਕਹਿਣਾ। ਇਹ ਗੱਲ ਕਰਕੇ ਉਹ ਚੌਧਰੀ ਪਾਸੋਂ ਲੱਕੜ ਦੀ ਘੋੜੀ ਲੈ ਕੇ ਛੇਤੀ ਛੇਤੀ ਚੱਲ ਕੇ ਗੁਰੂ ਜੀ ਪਾਸ ਜਦੋਂ ਪਹੁੰਚਿਆ ਤਾਂ ਗੁਰੂ ਜੀ ਪ੍ਰਸ਼ਾਦ ਦਾ ਥਾਲ ਅੱਗੇ ਰੱਖ ਕੇ ਉਸ ਪ੍ਰੇਮੀ ਦੀ ਉਡੀਕ ਵਿੱਚ ਬੈਠੇ ਹੋਏ ਸਨ। ਗੁਰੂ ਜੀ ਨਾਲ ਹੋਰ ਸੰਗਤ ਵੀ ਪ੍ਰਸ਼ਾਦ ਅੱਗੇ ਰੱਖ ਕੇ ਬੈਠੀ ਰਹੀ। ਇੰਨੇ ਨੂੰ ਉਹ ਪ੍ਰੇਮੀ ਦਹੀਂ ਲੈ ਕੇ ਪਹੁੰਚ ਗਿਆ ਅਤੇ ਦਹੀਂ ਲੈ ਕੇ ਗੁਰੂ ਜੀ ਨੇ ਪ੍ਰਸ਼ਾਦ ਛਕਿਆ। ਪ੍ਰਸ਼ਾਦ ਛਕ ਕੇ ਗੁਰੂ ਜੀ ਨੇ ਉਸ ਨੂੰ ਪੁੱਛਿਆ, ਅੱਜ ਤੂੰ ਦੇਰੀ ਨਾਲ ਕਿਉਂ ਆਇਆ ਹੈ? ਤਦ ਉਸਨੇ ਦੱਸਿਆ ਕਿ ਚੌਧਰੀ ਨੇ ਮੇਰੇ ਨਾਲ ਹਾਸੀ ਕਰਕੇ ਮੇਰੀ ਲੱਕੜ ਦੀ ਘੋੜੀ ਖੋਹ ਲਈ ਸੀ ਅਤੇ ਕਿਹਾ ਸੀ ਕਿ ਜੇਕਰ ਗੁਰੂ ਸਮਰੱਥ ਹੈ ਤਾਂ ਉਹ ਤੇਰੀ ਲੱਤ ਕਿਉਂ ਨਹੀਂ ਠੀਕ ਕਰ ਦਿੰਦੇ। ਉਸ ਦੀ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ ਕਿ ਤੂੰ ਸ਼ਾਹ ਹੁਸੈਨ ਪਾਸ ਚਲਿਆ ਜਾ ਅਤੇ ਉਸ ਨੂੰ ਕਹਿਣਾ ਕਿ ਗੁਰੂ ਜੀ ਨੇ ਮੈਨੂੰ ਤੁਹਾਡੇ ਪਾਸ ਮੇਰੀ ਲੰਗੜੀ ਲੱਤ ਠੀਕ ਕਰਨ ਵਾਸਤੇ ਭੇਜਿਆ ਹੈ। ਜਦੋਂ ਗੁਰੂ ਜੀ ਦਾ ਇਹ ਬਚਨ ਮੰਨ ਕੇ ਉਸ ਸਿੱਖ ਨੇ ਬਿਆਸ ਦੇ ਕਿਨਾਰੇ ਸ਼ਾਹ ਹੁਸੈਨ ਪਾਸ ਜਾ ਕੇ ਉਸ ਨੂੰ ਦੱਸਿਆ ਕਿ ਮੈਨੂੰ ਤੁਹਾਡੇ ਪਾਸ ਗੁਰੂ ਜੀ ਨੇ ਇਸ ਵਾਸਤੇ ਭੇਜਿਆ ਹੈ ਕਿ ਤੁਸੀਂ ਮੇਰੀ ਲੰਗੜੀ ਲੱਤ ਨੂੰ ਠੀਕ ਕਰ ਦਿਓ। ਤਾਂ ਸ਼ਾਹ ਹੁਸੈਨ ਇੱਕ ਮੋਟਾ ਡੰਡਾ ਚੁੱਕ ਕੇ ਉਸ ਨੂੰ ਮਾਰਨ ਵਾਸਤੇ ਭੱਜਿਆ ਅਤੇ ਝਿੜਕ ਕੇ ਕਿਹਾ ਕਿ ਦੌੜ ਜਾ, ਨਹੀਂ ਤਾਂ ਦੂਸਰੀ ਲੱਤ ਵੀ ਲੰਗੜੀ ਕਰ ਦਿਆਂਗਾ। ਜਦੋਂ ਸਿੱਖ ਡੰਡੇ ਦੀ ਮਾਰ ਤੋਂ ਡਰਦਾ ਹੋਇਆ ਛੇਤੀ ਨਾਲ ਉੱਠ ਕੇ ਦੌੜਨ ਲੱਗਾ ਤਾਂ ਉਸ ਦੀ ਲੱਤ ਬਿਲਕੁਲ ਠੀਕ ਹੋ ਗਈ। ਤਦ ਉਹ ਪਿੱਛੇ ਮੁੜ ਕੇ ਸ਼ਾਹ ਹੁਸੈਨ ਦੇ ਚਰਨਾਂ 'ਤੇ ਪੈ ਗਿਆ ਅਤੇ ਧੰਨਵਾਦ ਕਰਨ ਲੱਗਾ। ਸ਼ਾਹ ਹੁਸੈਨ ਨੇ ਕਿਹਾ, ਕਰਨ ਵਾਲੇ ਤਾਂ ਗੁਰੂ ਆਪ ਹੀ ਹਨ, ਪਰ ਬਦਨਾਮੀ ਮੈਨੂੰ ਕਰ ਦਿੰਦੇ ਹਨ। ਮੇਰੇ ਵੱਲੋਂ ਗੁਰੂ ਜੀ ਨੂੰ ਨਮਸਕਾਰ ਕਰਨੀ। ਸੋ ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ।